ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੀ ਜਗ੍ਹਾ ਸੈਨੀਟਰੀ ਵਿਭਾਗ ਨੂੰ ਦਿੱਤੀ ਗਈ ਸੀ, ਉਸ ਦੇ ਉੱਤੇ ਜਿਹੜੇ 21 ਜਿਹੜੇ ਬਾਥਰੂਮ ਇਹ ਬਣਾਏ ਜਾ ਰਹੇ ਨੇ। ਵੱਖ-ਵੱਖ ਥਾਵਾਂ ਤੇ ਗੁਰਦੁਆਰਾ ਸਾਹਿਬ ਜੋਤੀ ਸਰੂਪ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਸਾਹਿਬ ਦੀਵਾਨਗੜ੍ਹ ਤੇ ਗੁਰਦੁਆਰਾ ਸਾਹਿਬ ਮੋਤੀ ਰਾਮ ਮਹਿਰਾ ਤੇ ਉਸ ਤੋਂ ਇਲਾਵਾ ਗੁਰਦੁਆਰਾ ਰੱਥ ਸਾਹਿਬ ਦੇ ਨੇੜੇ। ਤੁਸੀਂ ਦੇਖ ਸਕਦੇ ਹੋ ਕਿ ਫਤਿਹਗੜ੍ਹ ਸਾਹਿਬ ਸੰਗਤ ਨਤਮਸਤਕ ਹੋਣ ਵੱਡੀ ਤਾਦਾਦ ਦੇ ਵਿੱਚ ਸ਼ੁਰੂ ਹੋ ਗਈ ਹੈ ਪਹੁੰਚਣੀ ਤੇ 26, 27 ਦਸੰਬਰ ਨੂੰ ਜਿਹੜਾ ਇਹ ਮੇਲਾ ਭਰਨਾ, ਸ਼ਹੀਦੀ ਸਭਾ ਭਰਨੀ ਸ਼ੁਰੂ ਹੋ ਜਾਏਗੀ।
ਲੱਖਾਂ ਦੀ ਤਾਦਾਦ 'ਚ ਸੰਗਤ ਆ ਰਹੀ ਆ ਅਸੀਂ ਰੋਜ਼ ਫਤਿਹਗੜ੍ਹ ਸਾਹਿਬ ਆ ਰਹੇ ਹਾਂ ਜਗਦੀਪ ਸਿੰਘ ਚੀਮਾ ਤੇ ਸਵਰਨ ਸਿੰਘ ਗੱਪਾਲੋਂ।
ਜੀ। ਜੀ।
ਸੰਗਤਾਂ ਨੇ ਨੇਰੀਆਂ ਲਿਆਂਦੀਆਂ ਪਈਆਂ, ਬਹੁਤ ਸੰਗਤਾਂ ਲੰਗਰਾਂ ਵਾਲੀਆਂ। ਅੱਜ ਸਵੇਰ ਦੇ ਮੇਰੇ ਖਿਆਲ 50 ਬੰਦੇ ਲੰਗਰਾਂ ਵਾਲੇ ਆ ਚੁੱਕੇ, ਸਾਨੂੰ ਇੱਥੇ ਜਗ੍ਹਾ ਦਿਓ, ਸਾਨੂੰ ਇੱਥੇ ਜਗ੍ਹਾ ਦਿਓ।
ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ?
ਤਿਆਰੀਆਂ ਜਿਹੜੀਆਂ ਬਹੁਤ ਜੰਗੀ ਪੱਧਰ ਤੇ ਚੱਲ ਰਹੀਆਂ।
ਆਰਜੀ ਬਾਥਰੂਮ ਹੁੰਦੇ ਸੀ ਪਿਛਲੇ ਵਾਰ, ਜਿਹੜੀ ਸੰਗਤ ਦੀ ਆਮਦ ਨੂੰ ਦੇਖਦੇ ਇਸ ਵਾਰ ਜਿਹੜੇ ਪੱਕੇ ਬਾਥਰੂਮ ਬਣਾਏ ਗਏ ਨੇ, ਕਿੰਨੇ ਬਾਥਰੂਮ ਬਣਾਏ ਗਏ ਨੇ ਉਹ ਟੋਟਲ?
ਪੱਕੇ ਬਾਥਰੂਮ 21 ਬਣਾਏ ਗਏ ਆ ਜੀ।
ਲੱਖਾਂ ਦੀ ਤਾਦਾਦ ਦੇ ਵਿੱਚ ਜਿੱਥੇ ਹਰ ਸਾਲ ਸੰਗਤ ਨਤਮਸਤਕ ਹੁੰਦੀ ਹੈ ਤੇ ਪ੍ਰਸ਼ਾਸਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਜੰਗੀ ਪੱਧਰ ਤੇ ਮੁਕੰਮਲ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਵਾਰ ਜਿੱਥੇ ਕਿ ਸੰਗਤ ਦੇ ਜਿੱਥੇ ਕਿ ਹਰ ਸਾਲ ਸੰਗਤ ਵੱਧਦੀ ਰਹਿੰਦੀ ਆ ਤੇ ਇਸ ਵਾਰ ਵੀ ਸੰਗਤ ਦੇ ਲਈ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਬਾਥਰੂਮ ਬਣਾਏ ਜਾ ਰਹੇ ਨੇ। ਵਾਟਰ ਸਪਲਾਈ ਸੈਨੀਟਰੀ ਵਿਭਾਗ ਵੱਲੋਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੀ ਜਗ੍ਹਾ ਸੈਨੀਟਰੀ ਵਿਭਾਗ ਨੂੰ ਦਿੱਤੀ ਗਈ ਸੀ, ਉਸ ਦੇ ਉੱਤੇ ਜਿਹੜੇ 21 ਜਿਹੜੇ ਬਾਥਰੂਮ ਇਹ ਬਣਾਏ ਜਾ ਰਹੇ ਨੇ ਵੱਖ-ਵੱਖ ਥਾਵਾਂ ਤੇ, ਗੁਰਦੁਆਰਾ ਸਾਹਿਬ ਜੋਤੀ ਸਰੂਪ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਸਾਹਿਬ ਦੀਵਾਨਗੜ੍ਹ ਤੇ ਗੁਰਦੁਆਰਾ ਸਾਹਿਬ ਮੋਤੀ ਰਾਮ ਮਹਿਰਾ ਤੇ ਉਸ ਤੋਂ ਇਲਾਵਾ ਗੁਰਦੁਆਰਾ ਰੱਥ ਸਾਹਿਬ ਦੇ ਨੇੜੇ ਇਹ ਜਿਹੜੇ ਬਾਥਰੂਮ ਸੰਗਤ ਲਈ ਬਣਾਏ ਜਾ ਰਹੇ ਨੇ। ਤੇ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋਰਾਂ ਤੇ ਜਿਹੜੀ ਤਿਆਰੀਆਂ ਚੱਲ ਰਹੀਆਂ ਨੇ, ਪੂਰੇ ਪ੍ਰਬੰਧ ਕੀਤੇ ਜਾ ਰਹੇ ਨੇ। ਸੰਗਤ ਹਰ ਸਾਲ ਸੰਗਤ ਸ਼ਹੀਦਾਂ ਨੂੰ ਨਮਨ ਕਰਨ ਲਈ ਲੱਖਾਂ ਦੀ ਤਾਦਾਦ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਪਹੁੰਚਦੀ ਆ। ਇਸ ਸਾਲ ਵੀ ਜਿਹੜੀ ਸੰਗਤ ਲੱਖਾਂ ਦੇ ਤਾਦਾਦ ਦੇ ਵਿੱਚ 26, 27, 28 ਦਸੰਬਰ ਨੂੰ ਜਿਹੜਾ ਕਿ ਹੋਣ ਵਾਲੀ ਸ਼ਹੀਦੀ ਪੋਹ ਦੇ ਮਹੀਨੇ ਦੇ ਵਿੱਚ ਇਹ ਪੰਦਰਵਾੜਾ ਸ਼ੁਰੂ ਹੁੰਦਾ ਹੈ ਤੇ ਉਹਦੇ ਵਿੱਚ ਸ਼ਾਮਲ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਵੀ ਅਸੀਂ ਕਰਾਂਗੇ, ਜਿਹੜੇ ਕਿ ਅਧਿਕਾਰੀ ਨਾਲ ਵੀ ਗੱਲਬਾਤ ਕਰਾਂਗੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਨੂੰ 26, 27, 28 ਦਸੰਬਰ ਨੂੰ ਹੋਣ ਵਾਲੀ ਸ਼ਹੀਦੀ ਸਭਾ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਸੰਗਤ ਦੇ ਲਈ, ਜਿੱਥੇ ਸਰਾਂ ਦੇ ਵਿੱਚ ਰੁਕਣ ਦਾ ਪ੍ਰਬੰਧ ਕੀਤਾ ਜਾ ਰਿਹਾ, ਉੱਥੇ ਲੰਗਰਾਂ ਲਈ ਜਿੱਥੇ ਟੈਂਟ ਲਗਾਏ ਜਾ ਰਹੇ ਨੇ ਤੇ ਹੋਰ ਵੀ ਜਿਹੜਾ ਕਿ ਪ੍ਰਬੰਧ ਆ, ਪਾਰਕਿੰਗ ਦਾ ਹੋਵੇ ਜਾਂ ਪ੍ਰਸ਼ਾਸਨ ਵੱਲੋਂ ਰੂਟ ਪਲਾਨ ਕੀਤਾ ਹੋਵੇ, ਉਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਇਸ ਵਾਰ ਜਿਹੜੀ ਸੰਗਤ ਆ, ਲੱਖਾਂ ਦੀ ਤਾਦਾਦ ਜਿੱਥੇ ਸੰਗਤ ਨਤਮਸਤਕ ਹੋ ਕੇ ਸ਼ਹੀਦਾਂ ਨੂੰ ਨਮਨ ਕਰਦੀ ਆ, ਤੇ ਉੱਥੇ ਹੀ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜਿਹੜੀ ਸ਼ਹੀਦੀ ਸਭਾ ਹੈ, ਇਹ ਸ਼ਹੀਦੀ ਸਭਾ ਦੇ ਵਿੱਚ ਸਾਨੂੰ ਸ਼ਹੀਦੀ ਸੋਗ ਸਭਾ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਸ਼ਹੀਦਾਂ ਨੂੰ ਸ਼ਰਧਾ ਦੇ ਨਮਨ ਫੁੱਲ ਭੇਟ ਕਰਨੇ ਚਾਹੀਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਨੇ ਤੇ ਪ੍ਰਬੰਧ ਤੇ ਤੁਸੀਂ ਦੇਖ ਸਕਦੇ ਹੋ ਕਿ ਫਤਿਹਗੜ੍ਹ ਸਾਹਿਬ ਸੰਗਤ ਨਤਮਸਤਕ ਹੋਣ ਵੱਡੀ ਤਾਦਾਦ ਦੇ ਵਿੱਚ ਸ਼ੁਰੂ ਹੋ ਗਈ ਹੈ ਪਹੁੰਚਣੀ ਤੇ 26, 27 ਦਸੰਬਰ ਨੂੰ ਜਿਹੜਾ ਇਹ ਮੇਲਾ ਭਰਨਾ, ਸ਼ਹੀਦੀ ਸਭਾ ਭਰਨੀ ਸ਼ੁਰੂ ਹੋ ਜਾਏਗੀ। ਤੇ ਉੱਥੇ ਹੀ ਅਸੀਂ ਗੱਲਬਾਤ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਿ ਮੈਂਬਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਿਆਰੀਆਂ ਨੂੰ ਲੈ ਕੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਗੱਲਬਾਤ ਕਰਾਂਗੇ। ਜੂਨੀਅਰ ਮੀਤ ਪ੍ਰਧਾਨ ਸਵਰਨ ਸਿੰਘ ਗੋਪਾਲੋ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਕਿਹੜੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕੀਤੀਆਂ ਗਈਆਂ ਨੇ ਇਸ ਵਾਰ ਔਰ ਕਿੰਨੀ ਸੰਗਤ ਆਉਂਦੀ ਆ, ਆਮਦ ਲੱਗਦੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਸ ਵਾਰ ਜਿਹੜੀ ਸੰਗਤ ਦੀ ਆਮਦ ਆ, ਕਿੰਨੀ ਕੁ ਸੰਗਤ ਆਉਂਦੀ ਜਿਹੜੀ?
ਸੰਗਤ ਆ ਜੀ, ਮੈਨੂੰ ਦੇਖਦੇ ਨੂੰ ਇੱਕ ਹਫ਼ਤੇ 10 ਦਿਨ ਹੋ ਗਏ, ਲੱਖਾਂ ਦੀ ਤਾਦਾਦ 'ਚ ਸੰਗਤ ਆ ਰਹੀ ਆ।
ਜੀ।
ਅਸੀਂ ਰੋਜ਼ ਫਤਿਹਗੜ੍ਹ ਸਾਹਿਬ ਆ ਰਹੇ ਹਾਂ ਜਗਦੀਪ ਸਿੰਘ ਚੀਮਾ ਤੇ ਸਵਰਨ ਸਿੰਘ ਗੋਪਾਲੋਂ।
ਜੀ।
ਇੱਥੇ ਬਹੁਤ ਵੱਡਾ ਪ੍ਰਬੰਧ। ਸਭ ਤੋਂ ਪਹਿਲਾਂ ਇਹ ਆ ਵੀ ਕਿ ਇਹ ਧਰਤੀ ਬਹੁਤ ਮਹਿੰਗੀ ਆ, ਇਹਦੀ ਕੋਈ ਕੀਮਤ ਹੀ ਨਹੀਂ ਹੈ।
ਜੀ।
ਸੰਗਤਾਂ ਹਜ਼ਾਰਾਂ ਦੀ ਤਾਦਾਦ 'ਚ, ਅਜੇ ਸਿੰਘ ਸਭਾ 25, 26, 27, 28 ਦੀ ਆ, ਅਜੇ ਹੁਣੇ 12, 13 ਤਰੀਕ ਹੋਈ ਅੱਜ।
ਜੀ।
ਸੰਗਤਾਂ ਨੇ ਨੇਰੀਆਂ ਲਿਆਂਦੀਆਂ ਪਈਆਂ, ਬਹੁਤ ਸੰਗਤਾਂ ਲੰਗਰਾਂ ਵਾਲੀਆਂ। ਅੱਜ ਸਵੇਰ ਦੇ ਮੇਰੇ ਖਿਆਲ 50 ਬੰਦੇ ਲੰਗਰਾਂ ਵਾਲੇ ਆ ਚੁੱਕੇ, ਸਾਨੂੰ ਇੱਥੇ ਜਗ੍ਹਾ ਦਿਓ, ਸਾਨੂੰ ਇੱਥੇ ਜਗ੍ਹਾ ਦਿਓ।
ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ?
ਤਿਆਰੀਆਂ ਜਿਹੜੀਆਂ ਬਹੁਤ ਜੰਗੀ ਪੱਧਰ ਤੇ ਚੱਲ ਰਹੀਆਂ।
ਜਿਹੜੇ ਬਾਥਰੂਮਾਂ ਦੀ ਗੱਲ ਕਰੀਏ, ਸੰਗ ਆਰਜੀ ਬਾਥਰੂਮ ਹੁੰਦੇ ਸੀ ਪਿਛਲੇ ਵਾਰ, ਜਿਹੜੀ ਸੰਗਤ ਦੀ ਆਮਦ ਨੂੰ ਦੇਖਦੇ ਇਸ ਵਾਰ ਜਿਹੜੇ ਪੱਕੇ ਬਾਥਰੂਮ ਬਣਾਏ ਗਏ ਨੇ, ਕਿੰਨੇ ਬਾਥਰੂਮ ਬਣਾਏ ਗਏ ਨੇ ਉਹ ਟੋਟਲ?
ਬਾਥਰੂਮ ਜਿਹੜੇ ਆ, ਪੱਕੇ ਬਾਥਰੂਮ 21 ਬਣਾਏ ਗਏ ਆ ਜੀ, ਵੱਖ-ਵੱਖ ਸਾਈਡਾਂ ਤੇ ਫਤਿਹਗੜ੍ਹ ਸਾਹਿਬ ਦੇ ਚਾਰ ਚੁਫੇਰੇ। ਪਹਿਲਾਂ ਵੀ ਬਾਥਰੂਮ ਆ 21।
ਕਿੱਥੇ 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 ਨੇ ਕੋਈ ਲੋਕੇਸ਼ਨ?
21 ਬਾਥਰੂਮ ਅੱਡੋ ਅੱਡੀ ਜਗ੍ਹਾ ਤੇ ਬੜੀ ਜੰਗੀ ਪੱਧਰ ਤੇ ਉਹਨਾਂ ਦਾ ਵੀ ਕੰਮ ਚੱਲ ਰਿਹਾ ਤੇ ਲੰਗਰਾਂ ਵਾਲਿਆਂ ਦਾ ਵੀ ਚੱਲ ਰਿਹਾ ਤੇ ਹੋਰ ਪ੍ਰਬੰਧ SGPC ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰੇ ਜਾ ਰਹੇ ਆ। ਰੋਜ਼ ਦੀ ਰੋਜ਼ ਬਹੁਤ ਸੰਗਤਾਂ ਦੀ ਆਮਦਨ, ਕੋਈ ਅੰਤ ਹੀ ਨਹੀਂ ਹੈ, ਗਿਣਤੀ ਨਹੀਂ ਕਰ ਸੰਗਤ ਨੂੰ ਅਪੀਲ ਆ ਕਿ ਸਾਰੀ ਸੰਗਤ ਜਿਹੜੀ ਹੈ ਉਹ ਸਾਰੇ ਬੜੀ ਪਿਆਰ, ਸਤਿਕਾਰ, ਸ਼ਰਧਾ ਨਾਲ ਨਤਮਸਤਕ ਹੋ ਰਹੀ ਆ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸੰਗਤਾਂ ਦੀ ਕੋਈ ਵੀ ਪ੍ਰੋਬਲਮ ਆ, ਲੰਗਰਾਂ ਦੀ, ਹੋਰ ਕਿਸੇ ਗੱਲ ਦੀ, ਉਹ ਸਾਰੀ ਇੱਥੇ ਦੀ ਜਿਹੜੀ ਮੈਨੇਜਮੈਂਟ ਆ, ਉਹ ਸਾਰੀ ਹੱਲ ਕਰ ਰਹੀ ਆ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਫਤਿਹਗੜ੍ਹ ਸਾਹਿਬ ਦਾ ਸਾਰਾ ਪ੍ਰਸ਼ਾਸਨ, ਪ੍ਰਸ਼ਾਸਨ ਨਾਲ ਵੀ ਮੀਟਿੰਗਾਂ ਹੋਈਆਂ, ਪੁਲਿਸ ਵਾਲਿਆਂ ਨਾਲ ਵੀ ਹੋਈਆਂ ਵੀ ਭਾਈ ਸੰਗਤ ਨੂੰ ਡਿਸਟਰਬ ਨਹੀਂ ਕਰਨਾ। ਜੋ ਲੰਗਰਾਂ ਵਾਲੀ ਰਸਤਾਂ ਲੈ ਕੇ ਆ ਰਹੇ ਆ, ਦੁੱਧ ਲੈ ਕੇ ਆ ਰਹੇ ਆ, ਉਹਨਾਂ ਨੂੰ ਦੇ ਕਾਰਡ ਬਣਾ ਕੇ ਉਹਨਾਂ ਨੂੰ ਬੜੀ ਸੁਚੱਜੇ ਢੰਗ ਨਾਲ ਲੰਘਣ ਦੀ ਇਜਾਜ਼ਤ ਦੇਣੀ ਆ।
ਇਹ ਸਨ ਜੂਨੀਅਰ ਮੀਤ ਪ੍ਰਧਾਨ ਸਵਰਨ ਸਿੰਘ ਗੋਪਾਲੋ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੰਗੀ ਪੱਧਰ ਤੇ ਜਿਹੜੇ ਸੰਗਤ ਦੀ ਆਮਦਨ ਦੇਖ ਕੇ ਪ੍ਰਬੰਧ ਕੀਤੇ ਜਾ ਰਹੇ ਨੇ, ਸਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ, ਰਹਿਣ ਦਾ ਪ੍ਰਬੰਧ ਕੀਤਾ ਜਾ ਰਿਹਾ। ਉੱਥੇ ਹੀ ਸੀਨੀਅਰ ਪੱਤਰਕਾਰ ਨੇ ਸਾਡੇ ਲਖਵੀਰ ਸਿੰਘ ਲੱਕੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਅਸੀਂ ਹਰ ਸਾਲ ਇਕੱਠੇ ਹੋ ਕੇ ਇੱਥੇ ਸੇਵਾ ਕਰਦੇ ਇੱਥੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਜਿਹੜਾ ਕਿ ਕਿਵੇਂ ਦੇ ਹਰ ਸਾਲ ਪ੍ਰਬੰਧ ਹੁੰਦੇ, ਕਿੰਨੀ ਸੰਗਤ ਦੀ ਆਮਦਨ ਦੀ ਲੱਗਦੀ ਹੈ। ਸਵਾਗਤ ਹੈ ਲੱਕੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਹੜਾ ਬਹੁਤ ਹੀ ਜਿਹੜਾ ਹੈਗਾ ਨਤਮਸਤਕ ਹੋਣ ਵਾਲਾ ਜਿਹੜਾ ਸਥਾਨ ਹੈ ਸਾਹਿਬਜ਼ਾਦਿਆਂ ਦਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਜਿਹੜੀ ਹੈਗੀ ਆ ਨਿੱਘ, ਗੋਦ ਦਾ ਨਿੱਘ ਮਾਣਨ ਵਾਸਤੇ ਤਕਰੀਬਨ 20-25 ਲੱਖ ਦੇ ਕਰੀਬ ਸੰਗਤ ਜਿਹੜੀ ਹਰ ਸਾਲ ਇੱਥੇ ਨਤਮਸਤਕ ਹੋਣ ਆਉਂਦੀ ਆ। ਇਹ ਮਤਲਬ ਬਹੁਤ ਵੱਡਾ ਇੱਕ ਧਾਰਮਿਕ ਸਥਾਨ ਹੈ। ਇੱਥੇ ਵੱਖ-ਵੱਖ ਧਰਮਾਂ ਦੇ ਹੋਰ ਵੀ ਨਾਲ ਰੋਜ਼ਾ ਸ਼ਰੀਫ ਹੈ, ਇੱਥੇ ਵੀ ਸੰਗਤ ਆਉਂਦੀ ਹੈ। ਅਤੇ ਇਸ ਵਾਰ ਜਿਹੜੇ ਹੈਗੇ ਨੇ ਕਰੀਬ 500 ਦੇ ਕਰੀਬ ਜਿਹੜੇ ਲੰਗਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਅਪਰੂਵਲ ਜਿਹੜੀ ਦਿੱਤੀ ਗਈ ਆ 500 ਲੰਗਰਾਂ ਦੀ, ਅਤੇ ਇਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ। ਇੱਥੇ ਮਤਲਬ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਵਾਰ ਇੱਥੇ ਜ਼ਰੂਰ ਲੈ ਕੇ ਆਓ ਅਤੇ ਮੇਰੇ ਹਰ ਸਾਲ ਇਹੀ ਅਪੀਲ ਕਰਦਾ ਹੁੰਦਾ, ਅਤੇ ਇੱਥੇ ਆ ਕੇ ਉਹ ਮਹਿਸੂਸ ਹੁੰਦਾ ਸਾਹਿਬਜ਼ਾਦਿਆਂ ਦਾ ਜਿਹੜਾ ਦਰਦ ਹੈ ਅਸੀਂ ਮਹਿਸੂਸ ਕਰਦੇ ਹਾਂ। ਭੋਰਾ ਸਾਹਿਬ ਉਹਦੇ ਦਰਸ਼ਨ ਕਰੋ, ਜੇ ਮਾਤਾ ਗੁਜਰੀ ਜੀ ਦਾ ਨਿਵਾਸ ਹੈ ਠੰਡਾ ਬੁਰਜ, ਉਹਦੇ ਦਰਸ਼ਨ ਕਰੋ। ਤੁਹਾਨੂੰ ਇੱਕ ਆਪਣੇ ਆਪ ਦੇ ਵਿੱਚ ਸਰੀਰ ਦੇ ਵਿੱਚ ਇੱਕ ਤੁਹਾਨੂੰ ਮਹਿਸੂਸ ਹੋਊਗਾ ਵੀ ਹਾਂ ਤੁਸੀਂ ਉਹਨਾਂ ਦੇ ਚਰਨ ਸਪਰਸ਼ ਕਰਦੇ ਹੋ, ਅਤੇ ਬਹੁਤ ਮੁਕੱਦਸ ਜਿਹੜਾ ਸਥਾਨ ਜਿਹੜਾ ਹੈਗਾ ਸਾਹਿਬਜ਼ਾਦਿਆਂ ਦਾ ਹੈਗਾ ਆ। ਅਤੇ ਹਰ ਸਾਲ ਜਿਹੜੀ ਸੰਗਤ ਇੱਥੋਂ ਹੈਗੀ ਆ ਦੂਰ ਦੁਰਾਡੇ ਦੇਸ਼ਾਂ ਤੋਂ ਆਉਂਦੀ ਹੈ ਅਤੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਉੱਥੇ ਹੀ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਪ੍ਰਬੰਧ ਜਿਹੜੇ ਕੀਤੇ ਜਾਂਦੇ ਨੇ। ਅਤੇ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਬਹੁਤ ਦੂਰ ਦੁਰਾਡੇ ਤੋਂ ਆ ਕੇ ਆਪਣੇ ਪਿੰਡਾਂ ਦੇ ਵਿੱਚ ਇੱਕ ਸਾਲ ਪਹਿਲਾਂ ਹੀ ਤਿਆਰੀ ਚੱਲਣ ਲੱਗ ਜਾਂਦੀ ਹੈ ਸ਼ਹੀਦੀ ਸਭਾ ਦੀ। ਹਰ ਤਰ੍ਹਾਂ ਦਾ ਜਿਹੜਾ ਇੱਥੇ ਹੈਗਾ ਸੰਗਤ ਦੀ ਸੁਵਿਧਾ ਵਾਸਤੇ ਲੰਗਰ, ਗੱਡੀਆਂ ਕਾਰਾਂ ਦੇ ਪ੍ਰਬੰਧ, ਆਉਣ ਵਾਸਤੇ ਆਰਜੀ ਪਾਰਕ ਬਣਾਏ ਜਾਂਦੇ ਨੇ। ਅਤੇ ਇੱਥੇ ਦਾ ਜਿਹੜੇ ਪ੍ਰਸ਼ਾਸਨ ਵੱਲੋਂ ਲੰਗਰਾਂ ਦੇ ਵਿੱਚ ਜਿਸ ਤਰ੍ਹਾਂ ਕੋਈ ਮਿਸ਼ਠਾਨ ਆ, ਕੋਈ ਮਠਿਆਈ ਵਗੈਰਾ ਆ, ਉਹਦੇ ਵਾਸਤੇ ਗੁਰੇਜ਼ ਕਰਨ ਵਾਸਤੇ ਅਪੀਲ ਕੀਤੀ ਜਾਂਦੀ ਹੈ। ਸਾਡਾ ਫਰਜ਼ ਵੀ ਬਣਦਾ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ। ਨੌਜਵਾਨ ਸੇਧ ਲੈਣ, ਆ ਕੇ ਦੇਖਣ ਸਾਡਾ ਇਤਿਹਾਸ ਕੀ ਹੈ, ਸਾਡਾ ਪਿਛੋਕੜ ਕੀ ਹੈ। ਇੱਥੇ ਆ ਕੇ ਜੇ ਤੁਸੀਂ ਸੱਚੀ ਸ਼ਰਧਾ ਨਾਲ ਮਨ ਨਾਲ ਆਉਂਦੇ ਹੋ ਤਾਂ ਨੈਚੁਰਲੀ ਗੱਲ ਹੈ ਤੁਸੀਂ ਸਾਹਿਬਜ਼ਾਦਿਆਂ ਦੇ ਜਿਹੜਾ ਹੈਗਾ ਮਾਤਾ ਗੁਜਰੀ ਜੀ ਦਾ ਆਸ਼ੀਰਵਾਦ ਲਿੱਤੇ ਬਿਨਾਂ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਭਲਾ ਹੋ ਸਕਦਾ।
ਲੱਕੀ ਜੀ, ਜਿਵੇਂ ਕਿ ਗੱਲ ਕਰੀਏ ਪਿਛਲੇ ਸਾਲ 20 ਤੋਂ 25 ਲੱਖ ਦੇ ਵਿੱਚ ਸੰਗਤ ਦੀ ਆਮਦ ਹੋਈ ਸੀ, ਇਸ ਵਾਰ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨਾਲ ਮਿਲ ਕੇ ਜਿਹੜੇ ਪੱਕੇ ਬਾਥਰੂਮ ਬਣਾਏ ਗਏ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਹਾਂ ਬਿਲਕੁਲ, ਪਿਛਲੀ ਵਾਰ ਤਾਂ ਨਹੀਂ ਸੀ, ਇਸ ਵਾਰ ਬਾਥਰੂਮ ਦੇਖੋ ਕਿ ਸੰਗਤ ਇਸ ਵਾਰ ਦੀ ਆਮਦ ਨੂੰ ਦੇਖ ਕੇ ਇੱਕ ਤਾਂ ਮੋਬਾਈਲ ਟਾਇਲਟ ਵੀ ਪ੍ਰਸ਼ਾਸਨ ਵੱਲੋਂ ਬਣਾਏ ਜਾਂਦੇ ਨੇ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਥਾਵਾਂ 'ਤੇ ਜਗ੍ਹਾਵਾਂ ਲੈ ਕੇ ਤਿਆਰੀ ਕਰਵਾ ਦਿੱਤੀ ਗਈ ਹੈ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਗਿਣਤੀ ਹੋਰ ਵੀ ਵੱਧ ਸਕਦੀ ਹੈ, ਕਿਉਂਕਿ ਸੰਗਤ ਦੀ ਜਿਹੜੀ ਆਮਦ ਨੂੰ ਲੈ ਕੇ, ਕਿਉਂਕਿ ਠੰਡ ਵੀ ਬਹੁਤ ਹੁੰਦੀ ਹੈ, ਕਿਉਂਕਿ ਲੰਗਰਾਂ ਦੇ ਵਿੱਚ ਹੀ ਪ੍ਰਬੰਧ ਜਿਹੜੇ ਸੌਣ ਦੇ ਵੀ ਕੀਤੇ ਗਏ ਨੇ ਅਤੇ ਸਾਊਂਡ ਦੇ ਪ੍ਰਬੰਧ ਕੀਤੇ ਜਾਂਦੇ ਨੇ, ਜਿਸ ਤਰ੍ਹਾਂ ਕਿ ਸੰਗਤ ਵਾਸਤੇ ਹੋਰ ਤਰ੍ਹਾਂ ਦੇ ਕਈ ਇਹੋ ਜਿਹੇ ਪ੍ਰਬੰਧ ਨੇ ਜਿਹੜੇ ਪ੍ਰਸ਼ਾਸਨ ਲੋਕਾਂ ਨੂੰ ਵਾਰ-ਵਾਰ ਅਪੀਲ ਕਰਦਾ ਕਿ ਇੱਥੇ ਰੌਲਾ ਰੱਪਾ ਨਾ ਕੀਤਾ ਜਾਵੇ। ਇਹਨੂੰ ਸ਼ਹੀਦੀ ਸਭਾ ਦਾ, ਅਸੀਂ ਪੱਤਰਕਾਰ ਜਿਹੜਾ ਸਮਾਜ ਹੈ, ਅਸੀਂ ਇਹਨੂੰ ਸ਼ਹੀਦੀ ਸਭਾ, ਸ਼ੋਕ ਸਭਾ ਦਾ ਨਾਮ ਲੈਂਦੇ ਹਾਂ। ਕਈ ਲੋਕ ਬੱਸਾਂ ਦੇ ਵਿੱਚ ਜਦੋਂ ਸਵਾਰੀਆਂ ਬਿਠਾਉਂਦੇ ਨੇ, ਮੇਲੇ ਵਾਲੇ, ਮੇਲੇ ਵਾਲੇ, ਉਹ ਸ਼ਬਦ ਜਿਹੜਾ ਹੈਗਾ ਉਹ ਗਲਤ ਯੂਜ਼ ਕਰਦੇ ਨੇ। ਉਹ ਮੇਲਾ ਜਿਹੜਾ ਹੈਗਾ ਇੱਕ ਖੁਸ਼ੀ ਦਾ ਪ੍ਰਤੀਕ ਸ਼ਬਦ ਹੁੰਦਾ ਹੈ ਤੇ ਜਿਹੜਾ ਸਭਾ ਹੁੰਦੀ ਹੈ, ਇਹ ਸ਼ੋਕ ਸਭਾ ਹੁੰਦੀ ਹੈ। ਜਿਸ ਤਰ੍ਹਾਂ ਅਸੀਂ ਆਪਣੇ ਕਿਸੇ ਵੱਡੇ ਬਜ਼ੁਰਗ ਦੇ, ਕਿਸੇ ਦੇ ਮਰਗਤ ਦੇ ਜਾਂ ਕਿਸੇ ਦੇ ਸ਼ੋਕ ਤੇ ਜਾਂਦੇ ਹਾਂ, ਇਹ ਸਾਡੇ ਸਾਹਿਬਜ਼ਾਦਿਆਂ ਦਾ ਹਰ ਸਾਲ ਇੱਥੇ ਵਿਸ਼ਾਲ ਨਗਰ ਜਿਹੜਾ ਕੀਰਤਨ ਹੈ, ਤੁਸੀਂ ਦੇਖੋਗੇ, ਕਦੇ ਆਓਗੇ ਉਸ ਟਾਈਮ ਜਦੋਂ ਨਗਰ ਕੀਰਤਨ ਦੀ ਸ਼ੁਰੂਆਤ ਤੋਂ ਲੈ ਕੇ ਜਦੋਂ ਸਮਾਪਤੀ ਹੁੰਦੀ ਹੈ ਤਾਂ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਊਗਾ ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆਏ ਹੋਏ ਹੋ, ਤੇ ਇੰਨੀ ਸ਼ਾਂਤਮਈ ਤਰੀਕੇ ਦੇ ਨਾਲ ਇਹ ਹੁੰਦਾ। ਸੋ ਆਪਣੇ ਬੱਚਿਆਂ ਨੂੰ ਇੱਕ ਵਾਰ ਇੱਥੇ ਜ਼ਰੂਰ ਲੈ ਕੇ ਆਓ।
ਧੰਨਵਾਦ ਜੀ ਲੱਕੀ ਜੀ। ਇਹ ਸਨ ਲੱਕੀ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਕਿ ਇਹ ਸ਼ਹੀਦੀ ਸਭਾ ਹੈ, ਇਹਦੇ ਸ਼ੋਕਮਈ ਢੰਗ ਨਾਲ ਇਹਨੂੰ ਆ ਕੇ ਜਿੱਥੇ ਸ਼ਹੀਦਾਂ ਨੂੰ ਨਮਨ ਕਰਨਾ ਚਾਹੀਦਾ, ਕਿਉਂਕਿ ਹਰ ਸਾਲ ਜਿਹੜੀ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਵੱਧਦੀ ਹੈ ਤੇ ਲਗਾਤਾਰ ਸੰਗਤ ਵੱਧਦੀ ਜਾ ਰਹੀ ਆ, ਤੇ ਸਾਨੂੰ ਵੀ ਇੱਕ ਵਾਰੀ ਇੱਥੇ ਹਾਜ਼ਰੀ ਲਾ ਕੇ ਸ਼ਹੀਦਾਂ ਨੂੰ ਨਮਨ ਕਰਨਾ ਚਾਹੀਦਾ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।